ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ, ਸਾਰਿਆਂ ਦੇ ਸਮਕਾਲੀ ਹੋ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ
ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਲਈ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਆ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ।
ਸ਼੍ਰੋਮਣੀ ਅਕਾਲੀ ਦਲ 'ਚ ਕੀਤੀ ਤੇ ਅਖੀਰਲਿਆਂ ਸਮਿਆਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਫਾਦਾਰੀ ਨਿਭਾਈ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੇ ਔਟ ਸਤਿਗੁਰੂ।
ਮੈਂ ਸਮਝਦਾ ਜਿੱਲੇ ਕੋਈ ਇਹੋ ਜਿਹੇ ਮਨੁੱਖ ਚਲੇ ਜਾਂਦੇ ਆ, ਉਹਨਾਂ ਦੀਆਂ ਘਾਟਾਂ ਬਹੁਤ ਵੱਡੀਆਂ ਰਹਿ ਜਾਂਦੀਆਂ, ਜਿਹੜਾ ਸਮਾਂ ਲੱਗਦਾ ਪੂਰਾ ਹੋਣ ਨੂੰ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ।
ਪਰ ਕਿਉਂਕਿ ਕਰਤੇ ਦੀ ਖੇਡ ਆ, ਹਰ ਇੱਕ ਨੇ ਆਉਣਾ ਤੇ ਹਰ ਇੱਕ ਨੇ ਚਲੇ ਜਾਣਾ, ਤੇ ਸਮਾਂ ਹੌਲੀ ਹੌਲੀ ਆਪਣੀ ਚਾਲ ਚੱਲੀ ਜਾਂਦਾ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਪਰ ਬਹੁਤ ਵੱਡਾ ਪਰਿਵਾਰ ਨੂੰ ਵੀ ਘਾਟਾ, ਗੁਰੂ ਪੰਥ ਨੂੰ ਵੀ ਬਹੁਤ ਵੱਡਾ ਘਾਟਾ।
ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ,
ਮੈਂ ਤੇ ਢੀਂਡਸਾ ਸਾਹਿਬ ਇਕੱਠੇ ਐਮਪੀ ਵੀ ਰਹੇ, ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਵੀ ਰਹੇ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ,
ਮੈਨੂੰ ਯਾਦ ਆਉਂਦੀ ਹੈ,
ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਮਲਾਪ ਦੇ ਮਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ।
ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ।
ਪੰਜਾਂ ਤਖਤਾਂ ਸਰਬੱਤ ਗੁਰ ਧਾਮਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ।
ਰਾਜ ਸਭਾ 'ਚ ਵੀ, ਅਪਰਸ ਵੀ। ਮੈਂ ਸਮਝਦਾ ਉਹ ਸਫਲ ਜੀਵਨ ਗੁਜ਼ਾਰ ਕੇ ਗਏ ਆ ਰਾਜਨੀਤੀ ਦਾ।
ਰਚਨਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਜਨੀਤੀ 'ਚ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਲੈਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ ਰਹੇ।
ਪਟਿਆ ਪਟਿਆਵਲ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ।
ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ।
ਦੇਗ ਤੇਗ ਫਤਿਹ ਬਦ ਕੀ ਬਾਤ, ਪੰਥ ਕੀ ਜੀਤ ਪ੍ਰੀਤਾ ਕੀ ਸਹਾਇ, ਖਾਲਸਾ ਜੀ ਕਾ ਬਲ ਬਾਲੇ ਬਾਬਾ ਜੀ।
ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਰਵੇ, ਮੈਂ ਰੱਖਿਆ। ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ, ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਬੇਕ ਦਾਨ, ਸਾਹਾ ਦਾਨ।
ਉਹ ਨੇਕ ਆਦਮੀ ਸੀ।
ਠੀਕ ਠੀਕ ਹੈ। ਸ਼ਖਸੀਅਤ ਨਹੀਂ ਸਮਝਦਾ, ਪੂਰੇ ਪੰਥ ਦਾ ਹੀ ਨਹੀਂ ਮੈਂ ਸਮਝਦਾ, ਅਕਾਲੀ ਦਲ ਨਹੀਂ, ਪੂਰੇ Punjab ਦਾ ਇੱਕ ਬਹੁਤ ਵੱਡਾ ਘਾਟਾ ਪੈ ਗਿਆ Punjab ਨੂੰ। ਇਹ ਜਿਹੀ ਸ਼ਖਸੀਅਤਾਂ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਪੰਥ ਤੇ Punjab ਵਾਸਤੇ ਸਮਰਪਿਤ ਕੀਤਾ, ਉਹਨਾਂ ਨੂੰ ਅੱਜ ਸਾਰੇ Punjab ਦੇ ਸਾਰੇ ਵੱਖ-ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦਿੰਦੇ ਆ ਤੇ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਤੇ ਉਹਨਾਂ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ?
ਯਾਦ ਤਾਂ ਬਹੁਤ ਪੁਰਾਣੀ ਸਭ, ਸਾਡਾ ਤਾਂ ਸਾਂਝ ਬਹੁਤ ਰਿਹਾ। ਚੌਧਰੀ ਸਾਹਿਬ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਤੋਂ ਲੈ ਕੇ ਹੁਣ ਤਾਈਂ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਬਾ ਡੂੰਘਾ ਸੰਬੰਧ ਰਿਹਾ। ਮੈਂ ਸਮਝਦਾ ਅੱਜ ਸਾਰੇ ਮਿਲ ਜੁਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਆਪਾਂ ਅਹਿਦ ਲਵਾਂਗੇ।
ਸਾਨੂੰ ਬਹੁਤ ਪੰਥ ਨੂੰ ਨੁਕਸਾਨ ਹੋਇਆ ਹੈ। ਬਹੁਤ ਵਧੀਆ ਸਟੇਟਸਮੈਨ ਸੀਗੇ ਤੇ ਪੰਥ ਦੇ ਨਾਲ ਹਮੇਸ਼ਾ ਰਹੇ ਹੈ। ਮੈਨੂੰ ਬਹੁਤ ਦੁੱਖ ਹੈ ਉਹਨਾਂ ਦਾ।
ਬਹੁਤ ਲੰਬਾ ਸਮਾਂ
ਇੱਕ ਆਜ਼ਾਦ ਐਮ ਐਲ ਏ ਤੌਰ ਤੇ ਪਹਿਲਾਂ ਜਾਂ ਕਹੀਏ ਸਰਪੰਚ ਤੋਂ ਸ਼ੁਰੂ ਕੀਤੀ ਆਪਦੀ ਰਾਜਨੀਤੀ, ਕਾਲਜ ਦੇ ਪ੍ਰੈਜ਼ੀਡੈਂਟ ਤੋਂ ਐਮ ਐਲ ਏ, ਐਮ ਪੀ, Punjab ਦੀ ਵਜ਼ਾਰਤ ਵਿੱਚ, ਸੈਂਟਰ ਦੀ ਵਜ਼ਾਰਤ ਵਿੱਚ ਬਹੁਤ ਲੰਮਾ ਸਮਾਂ ਉਹਨਾਂ ਨੂੰ ਕੰਮ ਕਰਨ ਦਾ ਮਿਲਿਆ ਤੇ Punjab ਦੇ ਔਰ ਇਹਨਾਂ ਦੇ ਲੋਕਾਂ ਦੀ ਇੱਥੋਂ ਦੀ ਬਹੁਤ ਸੇਵਾ। ਉਹਨਾਂ ਦੇ ਚਲੇ ਜਾਣ ਨਾਲ Punjab ਦੀ ਸਿਆਸਤ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਤਜਰਬੇਕਾਰ ਇਨਸਾਨ ਜਿਨ੍ਹਾਂ ਨੇ ਸਾਰਾ ਕੁਝ ਆਪਣੇ 'ਚ ਹੰਢਾਇਆ ਵੀ ਹੋਵੇ, ਲੋਕਾਂ ਨਾਲ ਵੀ ਵਰਤੇ ਹੋਣ, ਉਹਨਾਂ ਦੀ ਸਿਆਸਤ ਵਿੱਚ ਤਜਰਬੇ ਵਾਲੇ ਲੋਕਾਂ ਦੀ ਬਹੁਤ ਲੋੜ ਹੈ।
ਦੇਖੋ, ਢੀਂਡਸਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਆ ਜਿਹੜੀ ਉਹ ਸਮਾਜ ਦੇ, ਕੌਮ ਦੇ, ਪੰਥ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੇਖੇ ਲਾਈ ਆ। ਇੱਕ ਸਧਾਰਨ ਪਰਿਵਾਰ ਦੇ ਵਿੱਚ ਉੱਠ ਕੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਜ਼ੀਰ ਬਣੇ ਅਤੇ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਸੇਵਾਵਾਂ ਨਿਭਾਈਆਂ, ਆਪਣੀ ਔਲਾਦ ਨੂੰ ਚੰਗੀ ਸੇਧ ਦਿੱਤੀ। ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ, ਉਹ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜੋ ਆਪਣੀਆਂ ਸੇਵਾਵਾਂ ਨਿਭਾਈਆਂ, ਪੰਜ ਵਾਰ ਐਮਐਲਏ ਰਹੇ, ਉਹ ਮੰਤਰੀ ਰਹੇ ਤੇ ਬਹੁਤ ਵਧੀਆ ਜਿਹੜਾ ਉਹ ਕੰਮ ਕਰ ਰਹੇ ਨੇ ਅਤੇ ਅੱਜ ਹਜ਼ਾਰਾਂ ਦਾ ਜਿਹੜਾ ਇਕੱਠ ਆ ਉਹ ਸਾਬਤ ਕਰਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਸਮਾਜ ਸੇਵਾ ਨੂੰ ਸਮਰਪਿਤ ਸੀ।
ਇਹੋ ਜਿਹੇ ਹਾਲਾਤਾਂ 'ਚ ਉਹਨਾਂ ਦਾ ਤੁਰ ਜਾਣਾ ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਡਾ ਕੁ ਵੱਡਾ?
ਦੇਖੋ, ਉਹਨਾਂ ਦੀ ਆਖਰੀ ਇੱਛਾ ਇਹੀ ਸੀ ਵੀ ਪੰਥ ਇਕੱਠਾ ਹੋਵੇ ਸਾਰਾ, ਹਨਾ, ਵੀ ਇਹ ਪਾਰਟੀ ਫੇਰ ਪੰਥ ਤੇ Punjab ਦੀ ਅਗਵਾਈ ਕਰੇ।
ਤਾਂ ਲੱਗਦਾ ਕਿ ਸਿਧਾਂਤ ਸਿਧਾਂਤਕਾਰ ਦੇ ਤੌਰ ਤੇ ਇੱਕ ਇਨਸਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਚਲੇ ਸਿਧਾਂਤਕਾਰ ਦੇ ਤੌਰ ਤੇ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਜਿਹੜਾ ਨਾਮ ਸੀਗੇ ਸੁਖਦੇਵ ਸਿੰਘ
ਹਾਂਜੀ, ਨਹੀਂ, ਵੱਡਾ ਨੁਕਸਾਨ ਹੋਇਆ, ਵੱਡੇ ਲੀਡਰ ਸੀਗੇ, ਬਾਦਲ ਸਾਹਿਬ ਦੇ ਨਾਲ ਰਹੇ ਨੇ ਉਹ। ਹਾਂਜੀ।
ਸਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਬੜੀ ਅਜ਼ੀਮ ਸ਼ਖਸੀਅਤ ਸਨ। ਅੱਜ ਉਹਨਾਂ ਦੇ ਭੋਗ ਉੱਤੇ ਅਸੀਂ ਸਾਰੇ ਇਕੱਤਰਿਤ ਹੋਏ ਹਾਂ। ਸਾਰੇ Punjab ਨੂੰ ਉਹਨਾਂ ਤੇ ਮਾਣ ਸੀ ਤੇ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੀ ਉਹ ਸ਼ਖਸੀਅਤ ਸਨ, ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਰ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ ਐਕਸ ਐਮਐਲਏ ਸਾਹਿਬ, ਰਾਜਾ ਬੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ, ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਆ ਸਾਰਾ ਕੁਝ ਉਹੀ ਕਿਹਾ ਮੈਂ।
ਦੇਖੋ, ਅੱਜ ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਉਹਨਾਂ ਦਾ ਭੋਗ ਹੈ ਔਰ ਮੈਂ ਸਮਝਦਾ ਕਿ ਉਹਨਾਂ ਦਾ ਦਹਾਕਿਆਂ ਲੰਬਾ ਜੀਵਨ, ਸਿਆਸੀ ਜੀਵਨ ਉਹ Punjab ਨੂੰ ਔਰ ਖਾਸ ਤੌਰ ਤੇ ਅਕਾਲੀ ਦਲ ਦੀ ਰਾਜਨੀਤੀ ਨੂੰ ਸਮਰਪਿਤ ਰਿਹਾ।
ਸਵੇਰੇ ਟੈਲੀਫੋਨ ਆ ਗਿਆ, ਢੀਂਡਸਾ ਸਾਹਿਬ ਦਾ, ਕਹਿੰਦੇ ਫੋਨ ਤਾਂ ਤੇ ਸਾਡਾ ਵੀ ਨਾਂ ਵਿੱਚ। ਤੇ ਵਾਧੂ ਕੇ ਗੱਲ ਕਰ ਮੈਂ ਉੱਠ ਕੇ ਪ੍ਰੋਫੈਸਰ ਤਰਲੋਚਨ ਹਰਿਆਣੇ ਦੇ ਮੰਤਰੀ ਸੀ, ਉਹਨਾਂ ਦੇ ਘਰੇ ਨਾਲ ਜਾ ਵੜਿਆ। ਉਹਨਾਂ ਨੂੰ ਤਾਂ ਮੈਸੇਜ ਆ ਗਿਆ, ਮੈਂ ਛੇ ਮਹੀਨੇ ਲੱਗਿਆ ਰਿਹਾ।
ਬੜੀ ਲੰਬੀ ਔਰ ਵੱਡੀ ਲੈਗੇਸੀ ਉਹ ਆਪਦੇ ਪਿੱਛੇ ਛੱਡ ਕੇ ਗਏ ਨੇ ਔਰ ਉਹਨਾਂ ਦੀ ਉਸ ਲੈਗੇਸੀ ਤੋਂ ਅੱਜ ਦੀ ਸਿਆਸੀ ਜਮਾਤ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ।
ਸੋ ਮੇਰਾ ਕਹਿਣ ਤੋਂ ਭਾਵ ਇਸ ਤਰ੍ਹਾਂ ਦਾ ਵਿਵਹਾਰ ਸੀ ਉਹ ਆਪਣੇ ਨਾਲ ਦੇ ਸਾਥੀਆਂ ਨੂੰ ਹਮੇਸ਼ਾ ਅੱਗੇ ਲੈ ਕੇ ਚੱਲਣ ਦੇ ਵਿੱਚ ਵਡਿਆਈ ਸਮਝਦੇ ਸੀ ਔਰ ਉਹਨਾਂ ਦੀ ਹਲੀਮੀ ਔਰ ਨਿਮਰਤਾ ਔਰ ਸੇਵਾ ਜਿਹੜੀ ਆ, ਉਹ ਮੈਂ ਕਹਿ ਸਕਦਾ ਬੜੇ ਮਾਣ ਦੀ ਗੱਲ ਆ।
ਚਾਹੇ ਸਿਆਸੀ ਤੌਰ ਤੇ ਅਲੱਗ-ਅਲੱਗ ਅਲਾਈਨ ਸੀਗੇ, ਪਰ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਜਾਂਦੀਆਂ ਨੇ ਤੇ ਉਦੋਂ ਸਮਾਜ ਨੂੰ ਔਰ ਪੂਰੇ ਰਾਜਨੀਤਿਕ ਸਰਕਲ ਨੂੰ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਹੁੰਦਾ।
ਉਹਨਾਂ ਨਾਲ ਜੁੜੀਆਂ ਯਾਦਾਂ ਬਾਰ ਬਾਰ ਭਾਵੇਂ ਕੋਈ ਸੱਜਣ ਭਾਵੇਂ ਬਹੁਤ ਲੰਮੇ ਲਿਸਟ ਆ, ਕਰਦੇ ਬਹੁਤ ਆ।
ਸੋ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ।
ਔਰ ਮੈਂ ਪਹਿਲਾਂ ਹੀ ਕਿਹਾ ਕਿ ਇਸ ਇਕੱਠ ਵਿੱਚ ਬੈਠਾ ਹਰ ਵਿਅਕਤੀ ਉਹਨਾਂ ਦੇ ਜੀਵਨ ਦੀਆਂ ਯਾਦਾਂ ਨੂੰ ਦੁਹਰਾ ਸਕਦਾ ਔਰ ਦੱਸ ਸਕਦਾ, ਪਰ ਮਜਬੂਰੀ ਆ ਸਮੇਂ ਦੀ, ਇਸ ਕਰਕੇ ਮਾਫ ਵੀ ਕਰਨਾ, ਪਰ ਕੁਝ ਸੱਜਣਾਂ ਨੂੰ ਅਸੀਂ ਜ਼ਰੂਰ ਬੁਲਾਉਣਾ ਚਾਹਾਂਗੇ।
ਅੱਜ ਮੈਂ, ਮੇਰੇ ਸਾਥੀ, ਮੇਰੇ ਛੋਟੇ ਵੀਰ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਸਾਰੇ ਸਾਥੀ ਅਕ੍ਰੋਸ ਆਲ ਪਾਰਟੀ ਲਈ ਸਾਰੀ ਲੋਕ ਨੇ ਜਿਹੜੇ ਉਹਨਾਂ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ।
ਸਾਡੇ ਮਾਨਯੋਗ ਜੋ ਸਾਬਕਾ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਦੇ ਜੋ ਚੇਅਰਮੈਨ ਵੀ ਰਹੇ ਔਰ ਮਾਫ
ਮੀਤ ਹੇਅਰ ਮੀਤ ਜੀ, ਤੁਹਾਡੇ ਹਲਕੇ ਨਾਲ ਸੰਬੰਧਿਤ ਸੀਗੇ, ਕਿਵੇਂ ਦੇਖਦੇ ਹੋ ਉਹਨਾਂ ਦੀ?
ਦੇਖੋ, ਜਿਵੇਂ ਅਰੋੜਾ ਸਾਹਿਬ ਨੇ ਕਿਹਾ ਕਿ ਬਹੁਤ ਵੱਡੀ ਸ਼ਖਸੀਅਤ ਸੀ ਤੇ ਇੱਕ ਪਿੰਡ ਚੋਂ ਉੱਠ ਕੇ ਪਿੰਡ ਦੀ ਸਰਪੰਚੀ ਤੋਂ ਲੈ ਕੇ ਕੇਂਦਰ ਦੇ ਵਜ਼ੀਰ ਬਣਨਾ ਬਹੁਤ ਵੱਡੀ ਉਹਨਾਂ ਦੀ ਪ੍ਰਾਪਤੀ ਸੀ।
ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਮੈਂਬਰ ਵੀ ਰਹੇ। ਮੈਂ ਸਰਦਾਰ ਤਰਲੋਚਨ ਸਿੰਘ, ਜਿਹੜਾ ਲੰਬਾ ਸਮਾਂ ਉਹਨਾਂ ਨਾਲ ਜੁੜ ਕੇ ਸੇਵਾ ਕਰਕੇ ਵਧੀਆ ਯਾਦਾਂ ਤੁਹਾਡੇ ਸਾਹਮਣੇ ਰੱਖ ਸਕਦੇ ਆ।
ਤੇ ਉਸ ਤੋਂ ਵੀ ਵੱਡੀ ਗੱਲ ਕਿ ਐਡੇ ਲੰਬੇ ਕਰੀਅਰ ਦੇ ਵਿੱਚ ਜਿਹੜਾ ਕਹਿ ਲਓ ਵੀ ਤਕਰੀਬਨ ਸੱਤਰ ਸਾਲ ਉਹਨਾਂ ਰਾਜਨੀਤੀ ਕੀਤੀ, ਬਿਨਾਂ ਕਿਸੇ ਐਲੀਗੇਸ਼ਨ ਤੋਂ, ਬਿਨਾਂ ਕਿਸੇ ਦਾਗ ਤੋਂ, ਤੇ ਕਹਿ ਲਓ ਪੰਥਕ ਰਾਜਨੀਤੀ ਕੀਤੀ, ਸੇਵਾ ਜਿਹੜੀ ਪੰਥ ਦੀ ਕੀਤੀ ਹੈ।
ਭਾਵੇਂ ਉਹਨਾਂ ਨੇ ਲੇਖ ਲਿਖ ਕੇ ਟੈਲੀਵਿਜ਼ਨਾਂ ਤੇ ਬਹੁਤ ਕੁਝ ਦੱਸਿਆ, ਉਹ ਸੰਖੇਪ ਸ਼ਬਦਾਂ ਵਿੱਚ, ਸੇਵਕ ਸ਼ਬਦਾਂ ਦੇ ਵਿੱਚ ਕੁਝ ਗੱਲਾਂ ਮੈਂ ਉਹਨਾਂ ਨੂੰ ਜ਼ਰੂਰ ਕਹਾਂਗਾ ਕਿ ਉਹਨਾਂ ਦੇ ਜੀਵਨ ਦੀਆਂ ਯਾਦ ਕਰਾਓ, ਤਾਂ ਕਿ ਅਸੀਂ ਅੱਜ ਦੀ ਜਿਹੜੀ ਪਨੀਰੀ ਆ, ਪੀੜ੍ਹੀ ਆ, ਉਹਨੂੰ ਕੁਝ ਗੱਲਾਂ ਜਿਹੜੀਆਂ ਨਹੀਂ ਪਤਾ ਉਹ ਦੱਸ ਸਕੀਏ।
ਸੋ ਅੱਜ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਹੈ ਤੇ ਅੱਜ ਮੈਨੂੰ ਲੱਗਦਾ ਵੀ ਕਿਉਂਕਿ ਸਾਡੇ ਇਸ ਇਲਾਕੇ ਦੇ ਬਹੁਤ ਕੱਦਾਵਰ ਲੀਡਰ ਸੀਗੇ, ਅਕ੍ਰੋਸ ਪਾਰਟੀ ਸਾਰੇ ਲੋਕ ਜਿਹੜੇ ਆ, ਸਮਾਜ ਸੇਵੀ ਸੰਸਥਾਵਾਂ ਸਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਲਈ ਪਹੁੰਚੇ ਆ।
ਸਰਦਾਰ ਤਰਲੋਚਨ ਸਿੰਘ ਜੀ, ਖਾਲਸਾ ਮੈਂਬਰ ਪਾਰਲੀਮੈਂਟ।
ਅਸੀਂ ਵੀ ਸਾਡੇ ਪ੍ਰਧਾਨ ਅਰੋੜਾ ਸਾਹਿਬ ਦੇ ਨਾਲ ਸਾਰੇ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਥੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ।
ਆ ਚੁੱਕੇ ਨੇ, ਅੰਤਿਮ ਅਰਦਾਸ ਮੌਕੇ ਪਹੁੰਚੇ ਤੇ ਇੱਕ ਮਿੰਟ, ਇੱਕ ਮਿੰਟ।
ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਆਗੂ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ, ਸਾਰਿਆਂ ਦੇ ਸਮਕਾਲੀ ਹੋ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ
ਦਾਤਾ ਪੱਖ ਦਾ ਦਾਤਾ ਆਪ ਵਾਹਿਗੁਰੂ। ਇਹ ਅਕਾਲ ਪੁਰਖ ਆਪਣੇ ਪੰਥ ਲਈ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ, ਪਿਆਰੇ ਖਾਲਸਾ ਜੀ ਬਖਸ਼ੋ ਜੀ।
ਸ਼੍ਰੋਮਣੀ ਅਕਾਲੀ ਦਲ 'ਚ ਕੀਤੀ ਤੇ ਅਖੀਰਲਿਆਂ ਸਮਿਆਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਫਾਦਾਰੀ ਨਿਭਾਈ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੇ ਔਟ ਸਤਿਗੁਰੂ।
ਮੈਂ ਸਮਝਦਾ ਜਿੱਲੇ ਕੋਈ ਇਹੋ ਜਿਹੇ ਮਨੁੱਖ ਚਲੇ ਜਾਂਦੇ ਆ, ਉਹਨਾਂ ਦੀਆਂ ਘਾਟਾਂ ਬਹੁਤ ਵੱਡੀਆਂ ਰਹਿ ਜਾਂਦੀਆਂ, ਜਿਹੜਾ ਸਮਾਂ ਲੱਗਦਾ ਪੂਰਾ ਹੋਣ ਨੂੰ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ।
ਪਰ ਕਿਉਂਕਿ ਕਰਤੇ ਦੀ ਖੇਡ ਆ, ਹਰ ਇੱਕ ਨੇ ਆਉਣਾ ਤੇ ਹਰ ਇੱਕ ਨੇ ਚਲੇ ਜਾਣਾ, ਤੇ ਸਮਾਂ ਹੌਲੀ ਹੌਲੀ ਆਪਣੀ ਚਾਲ ਚੱਲੀ ਜਾਂਦਾ, ਪਰ ਬਹੁਤ ਵੱਡਾ ਪਰਿਵਾਰ ਨੂੰ ਵੀ ਘਾਟਾ, ਗੁਰੂ ਪੰਥ ਨੂੰ ਵੀ ਬਹੁਤ ਵੱਡਾ ਘਾਟਾ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰਦੁਆਰਾ ਦੀ ਕਮਾਈ ਦਾ ਧੰਨ ਕਰਕੇ ਖਾਲਸਾ ਜੀ ਬਾਬਾ ਜੀ,
ਮੈਂ ਤੇ ਢੀਂਡਸਾ ਸਾਹਿਬ ਇਕੱਠੇ ਐਮਪੀ ਵੀ ਰਹੇ, ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਵੀ ਰਹੇ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ,
ਮੈਨੂੰ ਯਾਦ ਆਉਂਦੀ ਹੈ,
ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਮਲਾਪੜੇ ਮਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਵਾਧਾ ਦੀ।
ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ।
ਪੰਜਾਂ ਤਖਤਾਂ ਸਰਬੱਤ ਗੁਰਧਾਮਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਵਾਧਾ ਦੀ।
ਰਾਜ ਸਭਾ 'ਚ ਵੀ, ਅਪਰ 'ਚ ਵੀ। ਮੈਂ ਸਮਝਦਾ ਉਹ ਸਫਲ ਜੀਵਨ ਗੁਜ਼ਾਰ ਕੇ ਗਏ ਆ ਰਾਜਨੀਤੀ ਦਾ।
ਰਚਨਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਜਨੀਤੀ 'ਚ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਲੈਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ ਰਹੇ।
ਪਟਿਆ ਵਿਦਿਆ ਕਾ ਸਦਕਾ ਸਭ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸਤਾ ਰਾਜ।
ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ।
ਦੇਗ ਤੇਗ ਫਤਿਹ ਮਰਦ ਕੀ ਬਾਤ, ਪੰਥ ਕੀ ਜੀਤ ਪ੍ਰੀਤਾ ਕੀ ਸਾਜ।
ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਰਵੇ, ਮੈਂ ਰੱਖਿਆ।
ਖਾਲਸਾ ਜੀ ਕਾ ਬਲ ਬਾਲੇ ਬਲਵੀ
ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਫਤਿਹ ਦਾਨ, ਸਾਹਾ ਦਾਨ।
ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ, ਉਹ ਨੇਕ ਆਦਮੀ ਸੀ।
ਠੀਕ
ਠੀਕ ਹੈ। ਸ਼ਖਸੀਅਤ ਨਹੀਂ ਸਮਝਦਾ, ਪੂਰੇ ਪੰਥ ਦਾ ਹੀ ਨਹੀਂ, ਮੈਂ ਸਮਝਦਾ ਅਕਾਲੀ ਦਲ ਨਹੀਂ, ਪੂਰੇ Punjab ਦਾ ਇੱਕ ਬਹੁਤ ਵੱਡਾ ਘਾਟਾ ਪੈ ਗਿਆ Punjab ਨੂੰ। ਇਹ ਜਿਹੀ ਸ਼ਖਸੀਅਤਾਂ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਪੰਥ ਤੇ Punjab ਵਾਸਤੇ ਸਮਰਪਿਤ ਕੀਤਾ, ਉਹਨਾਂ ਨੂੰ ਅੱਜ ਸਾਰੇ Punjab ਦੇ ਸਾਰੇ ਵੱਖ-ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦਿੰਦੇ ਆ ਤੇ ਉਮੀਦ ਕਰਦੇ ਆ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਤੇ ਉਹਨਾਂ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ?
ਯਾਦ ਤਾਂ ਬਹੁਤ ਪੁਰਾਣੀ ਸਭ, ਸਾਡਾ ਤਾਂ ਸਾਂਝ ਬਹੁਤ ਰਿਹਾ। ਚੌਧਰੀ ਸਾਹਿਬ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਤੋਂ ਲੈ ਕੇ ਹੁਣ ਤਾਈਂ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਬਾ ਡੂੰਘਾ ਸੰਬੰਧ ਰਿਹਾ। ਮੈਂ ਸਮਝਦਾ ਅੱਜ ਸਾਰੇ ਮਿਲ ਜੁਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਆਪਾਂ ਅਹਿਦ ਲਵਾਂਗੇ।
ਸਾਨੂੰ ਬਹੁਤ ਪੰਥ ਨੂੰ ਨੁਕਸਾਨ ਹੋਇਆ ਹੈ। ਬਹੁਤ ਵਧੀਆ ਸਟੇਟਸਮੈਨ ਸੀਗੇ ਤੇ ਪੰਥ ਦੇ ਨਾਲ ਹਮੇਸ਼ਾ ਰਹੇ ਹੈ। ਮੈਨੂੰ ਬਹੁਤ ਦੁੱਖ ਹੈ ਉਹਨਾਂ ਦਾ।
ਬਹੁਤ ਲੰਬਾ ਸਮਾਂ ਇੱਕ ਆਜ਼ਾਦ ਐਮਐਲਏ ਤੌਰ ਤੇ ਪਹਿਲਾਂ ਜਾਂ ਕਹੀਏ ਸਰਪੰਚ ਤੋਂ ਸ਼ੁਰੂ ਕੀਤੀ ਆਪਦੀ ਰਾਜਨੀਤੀ, ਕਾਲਜ ਦੇ ਪ੍ਰੈਜ਼ੀਡੈਂਟ ਤੋਂ ਐਮਐਲਏ, ਐਮਪੀ, Punjab ਦੀ ਵਜ਼ਾਰਤ ਵਿੱਚ, ਸੈਂਟਰ ਦੀ ਵਜ਼ਾਰਤ ਵਿੱਚ ਬਹੁਤ ਲੰਮਾ ਸਮਾਂ ਉਹਨਾਂ ਨੂੰ ਕੰਮ ਕਰਨ ਦਾ ਮਿਲਿਆ ਤੇ Punjab ਦੇ ਔਰ ਇਹਨਾਂ ਦੇ ਲੋਕਾਂ ਦੀ ਇੱਥੋਂ ਦੀ ਬਹੁਤ ਸੇਵਾ। ਉਹਨਾਂ ਦੇ ਚਲੇ ਜਾਣ ਨਾਲ Punjab ਦੀ ਸਿਆਸਤ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਤਜਰਬੇਕਾਰ ਇਨਸਾਨ ਜਿਨ੍ਹਾਂ ਨੇ ਸਾਰਾ ਕੁਝ ਆਪਣੇ 'ਚ ਹੰਢਾਇਆ ਵੀ ਹੋਵੇ, ਲੋਕਾਂ ਨਾਲ ਵੀ ਵਰਤੇ ਹੋਣ, ਉਹਨਾਂ ਦੀ ਸਿਆਸਤ ਵਿੱਚ ਤਜਰਬੇ ਵਾਲੇ ਲੋਕਾਂ ਦੀ ਬਹੁਤ ਲੋੜ।
ਦੇਖੋ, ਢੀਂਡਸਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਆ ਜਿਹੜੀ ਉਹ ਸਮਾਜ ਦੇ, ਕੌਮ ਦੇ, ਪੰਥ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੇਖੇ ਲਾਈ ਆ। ਇੱਕ ਸਧਾਰਨ ਪਰਿਵਾਰ ਦੇ ਵਿੱਚ ਉੱਠ ਕੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਜ਼ੀਰ ਬਣੇ ਅਤੇ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਸੇਵਾਵਾਂ ਨਿਭਾਈਆਂ, ਆਪਣੀ ਔਲਾਦ ਨੂੰ ਚੰਗੀ ਸੇਧ ਦਿੱਤੀ।
ਥੱਲੇ ਕਰ ਲਾ, ਫੇਸ ਨਹੀਂ ਦਿਖਦਾ ਹੈਗਾ ਯਾਰ। ਆਈਡੀ ਥੱਲੇ ਕਰ ਲਾ।
ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ, ਉਹ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜੋ ਆਪਣੀਆਂ ਸੇਵਾਵਾਂ ਨਿਭਾਈਆਂ, ਪੰਜ ਵਾਰ ਐਮਐਲਏ ਰਹੇ, ਉਹ ਮੰਤਰੀ ਰਹੇ ਤੇ ਬਹੁਤ ਵਧੀਆ ਜਿਹੜਾ ਉਹ ਕੰਮ ਕਰ ਰਹੇ ਨੇ ਅਤੇ ਅੱਜ ਹਜ਼ਾਰਾਂ ਦਾ ਜਿਹੜਾ ਇਕੱਠ ਆ ਉਹ ਸਾਬਤ ਕਰਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਸਮਾਜ ਸੇਵਾ ਨੂੰ ਸਮਰਪਿਤ ਸੀ।
ਇਹੋ ਜਿਹੇ ਹਾਲਾਤਾਂ 'ਚ ਉਹਨਾਂ ਦਾ ਤੁਰ ਜਾਣਾ ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਡਾ ਕੁ ਵੱਡਾ?
ਦੇਖੋ, ਉਹਨਾਂ ਦੀ ਆਖਰੀ ਇੱਛਾ ਇਹੀ ਸੀ ਵੀ ਪੰਥ ਇਕੱਠਾ ਹੋਵੇ ਸਾਰਾ, ਹਨਾ, ਵੀ ਇਹ ਪਾਰਟੀ ਫੇਰ ਪੰਥ ਤੇ Punjab ਦੀ ਅਗਵਾਈ ਕਰੇ।
ਤਾਂ ਲੱਗਦਾ ਕਿ ਸਿਧਾਂਤ ਸਿਧਾਂਤਕਾਰ ਦੇ ਤੌਰ ਤੇ ਇੱਕ ਇਨਸਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤਕਾਰ ਦੇ ਤੌਰ ਤੇ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਜਿਹੜਾ ਨਾਮ ਸੀਗਾ ਸੁਖਦੇਵ ਸਿੰਘ ਢੀਂਡਸਾ।
ਹੈ ਜੀ। ਨਹੀਂ, ਵੱਡਾ ਨੁਕਸਾਨ ਹੋਇਆ, ਵੱਡੇ ਲੀਡਰ ਸੀਗੇ, ਬਾਦਲ ਸਾਹਿਬ ਦੇ ਨਾਲ ਰਹੇ ਨੇ ਉਹ। ਹਾਂਜੀ।
ਸਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਬੜੀ ਅਜ਼ੀਮ ਸ਼ਖਸੀਅਤ ਸਨ। ਅੱਜ ਉਹਨਾਂ ਦੇ ਭੋਗ ਉੱਤੇ ਅਸੀਂ ਸਾਰੇ ਇਕੱਤਰਿਤ ਹੋਏ ਹਾਂ। ਸਾਰੇ Punjab ਨੂੰ ਉਹਨਾਂ ਤੇ ਮਾਣ ਸੀ ਤੇ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੀ ਉਹ ਸ਼ਖਸੀਅਤ ਸਨ, ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ ਐਕਸ ਐਮਐਲਏ ਸਾਹਿਬ, ਰਾਜਾ ਬੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ, ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਆ ਸਾਰਾ ਕੁਝ ਉਹੀ ਕਿਹਾ ਮੈਂ।
ਦੇਖੋ, ਅੱਜ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਉਹਨਾਂ ਦਾ ਭੋਗ ਹੈ ਔਰ ਮੈਂ ਸਮਝਦਾ ਕਿ ਉਹਨਾਂ ਦਾ ਦਹਾਕਿਆਂ ਲੰਬਾ ਜੀਵਨ, ਸਿਆਸੀ ਜੀਵਨ ਉਹ Punjab ਨੂੰ ਔਰ ਖਾਸ ਤੌਰ ਤੇ ਅਕਾਲੀ ਦਲ ਦੀ ਰਾਜਨੀਤੀ ਨੂੰ ਸਮਰਪਿਤ ਰਿਹਾ। ਬੜੀ ਲੰਬੀ ਔਰ ਵੱਡੀ ਲੈਗੇਸੀ ਉਹ ਆਪਦੇ ਪਿੱਛੇ ਛੱਡ ਕੇ ਗਏ ਨੇ ਔਰ ਉਹਨਾਂ ਦੀ ਉਸ ਲੈਗੇਸੀ ਤੋਂ ਅੱਜ ਦੀ ਸਿਆਸੀ ਜਮਾਤ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ। ਚਾਹੇ ਸਿਆਸੀ ਤੌਰ ਤੇ ਅਲੱਗ-ਅਲੱਗ ਅਲਾਈਨ ਸੀਗੇ, ਪਰ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਜਾਂਦੀਆਂ ਨੇ ਤੇ ਉਹਦਾ ਸਮਾਜ ਨੂੰ ਔਰ ਪੂਰੇ ਰਾਜਨੀਤਿਕ ਸਰਕਲ ਨੂੰ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਹੁੰਦਾ। ਸੋ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ। ਅੱਜ ਮੈਂ, ਮੇਰੇ ਸਾਥੀ, ਮੇਰੇ ਛੋਟੇ ਵੀਰ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਸਾਰੇ ਸਾਥੀ ਅਕ੍ਰੋਸ ਆਲ ਪਾਰਟੀ ਲਈ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ।
ਮੀਤ ਹੇਰ ਮੀਤ ਜੀ ਤੁਹਾਡੇ ਹਲਕੇ ਨਾਲ ਸੰਬੰਧਿਤ ਸੀਗੇ, ਕਿਵੇਂ ਦੇਖਦੇ ਹੋ?
ਜੀ ਜੀ ਵੀਰ ਜੀ,
ਦੇਖੋ, ਜਿਵੇਂ ਅਰੋੜਾ ਸਾਹਿਬ ਨੇ ਕਿਹਾ ਕਿ ਬਹੁਤ ਵੱਡੀ ਸ਼ਖਸੀਅਤ ਸੀ ਤੇ ਇੱਕ ਪਿੰਡ ਚੋਂ ਉੱਠ ਕੇ ਪਿੰਡ ਦੀ ਸਰਪੰਚੀ ਤੋਂ ਲੈ ਕੇ ਕੇਂਦਰ ਦੇ ਵਜ਼ੀਰ ਬਣਨਾ ਬਹੁਤ ਵੱਡੀ ਉਹਨਾਂ ਦੀ ਪ੍ਰਾਪਤੀ ਸੀ। ਤੇ ਉਸ ਤੋਂ ਵੀ ਵੱਡੀ ਗੱਲ ਕਿ ਐਡੇ ਲੰਬੇ ਕਰੀਅਰ ਦੇ ਵਿੱਚ ਜਿਹੜਾ ਕਹਿ ਲਓ ਵੀ ਤਕਰੀਬਨ ਸੱਤਰ ਸਾਲ ਉਹਨਾਂ ਰਾਜਨੀਤੀ ਕੀਤੀ, ਬਿਨਾਂ ਕਿਸੇ ਐਲੀਗੇਸ਼ਨ ਤੋਂ, ਬਿਨਾਂ ਕਿਸੇ ਦਾਗ ਤੋਂ, ਤੇ ਕਹਿ ਲਓ ਪੰਥਕ ਰਾਜਨੀਤੀ ਕੀਤੀ, ਸੇਵਾ ਜਿਹੜੀ ਪੰਥ ਦੀ ਕੀਤੀ ਹੈ। ਸੋ ਅੱਜ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਹੈ ਤੇ ਅੱਜ ਮੈਨੂੰ ਲੱਗਦਾ ਵੀ ਕਿਉਂਕਿ ਸਾਡੇ ਇਸ ਇਲਾਕੇ ਦੇ ਬਹੁਤ ਕੱਦਾਵਰ ਲੀਡਰ ਸੀਗੇ, ਅਕ੍ਰੋਸ ਪਾਰਟੀ ਸਾਰੇ ਲੋਕ ਜਿਹੜੇ ਆ, ਸਮਾਜ ਸੇਵੀ ਸੰਸਥਾਵਾਂ ਸਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਲਈ ਪਹੁੰਚੇ ਆ। ਅਸੀਂ ਵੀ ਸਾਡੇ ਪ੍ਰਧਾਨ ਅਰੋੜਾ ਸਾਹਿਬ ਦੇ ਨਾਲ ਸਾਰੇ ਹੀ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਥੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ।
ਆ ਚੁੱਕੇ ਨੇ, ਅੰਤਿਮ ਅਰਦਾਸ ਮੌਕੇ ਪਹੁੰਚੇ ਤੇ
ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਆਗੂ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ, ਸਾਰਿਆਂ ਦੇ ਸਮਕਾਲੀ ਹੋ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ
ਸੁੱਖਾਂ ਦਾ ਮਨ ਨੀਵਾ, ਮੱਤ ਉੱਚੀ, ਦਾਤਾ ਪੱਤ ਦਾ ਦਾਤਾ ਆਪ ਵਾਹਿਗੁਰੂ। ਇਹ ਅਕਾਲ ਪੁਰਖ ਆਪਣੇ ਪੰਥ ਲਈ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ।
ਸ਼੍ਰੋਮਣੀ ਅਕਾਲੀ ਦਲ 'ਚ ਕੀਤੀ ਤੇ ਅਖੀਰਲਿਆਂ ਸਮਿਆਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਫਾਦਾਰੀ ਨਿਭਾਈ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੇ ਔਟ ਸਤਿਗੁਰੂ।
ਮੈਂ ਸਮਝਦਾ ਜਿੱਲੇ ਕੋਈ ਇਹੋ ਜਿਹੇ ਮਨੁੱਖ ਚਲੇ ਜਾਂਦੇ ਆ, ਉਹਨਾਂ ਦੀਆਂ ਘਾਟਾਂ ਬਹੁਤ ਵੱਡੀਆਂ ਰਹਿ ਜਾਂਦੀਆਂ, ਜਿਹੜਾ ਸਮਾਂ ਲੱਗਦਾ ਪੂਰਾ ਹੋਣ ਨੂੰ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਪਰ ਕਿਉਂਕਿ ਕਰਤੇ ਦੀ ਖੇਡ ਆ, ਹਰ ਇੱਕ ਨੇ ਆਉਣਾ ਤੇ ਹਰ ਇੱਕ ਨੇ ਚਲੇ ਜਾਣਾ, ਤੇ ਸਮਾਂ ਹੌਲੀ ਹੌਲੀ ਆਪਣੀ ਚਾਲ ਚੱਲੀ ਜਾਂਦਾ, ਪਰ ਬਹੁਤ ਵੱਡਾ ਪਰਿਵਾਰ ਨੂੰ ਵੀ ਘਾਟਾ, ਗੁਰੂ ਪੰਥ ਨੂੰ ਵੀ ਬਹੁਤ ਵੱਡਾ ਘਾਟਾ।
ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ,
ਮੈਂ ਤੇ ਢੀਂਡਸਾ ਸਾਹਿਬ ਇਕੱਠੇ ਐਮਪੀ ਵੀ ਰਹੇ, ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਵੀ ਰਹੇ।
ਜਿਨ੍ਹਾਂ ਸਿੰਘਾਂ ਸੂਰਮਿਆਂ ਨੇ ਧਰਮ ਹੇਤ ਸ਼ਹੀਦ ਹੋ ਕੇ ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ,
ਮੈਨੂੰ ਯਾਦ ਹੁੰਦੀ ਹੈ,
ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਮਲਾਪੜੇ ਮਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ।
ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ।
ਪੰਜਾਂ ਤਖਤਾਂ ਸਰਬੱਤ ਗੁਰਧਾਮਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ।
ਰਾਜ ਸਭਾ 'ਚ ਵੀ, ਅਪਰਸ ਵੀ। ਮੈਂ ਸਮਝਦਾ ਉਹ ਸਫਲ ਜੀਵਨ ਗੁਜ਼ਾਰ ਕੇ ਗਏ ਆ ਰਾਜਨੀਤੀ ਦਾ।
ਰਚਨਾ ਸਰਬੱਤਾ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਜਨੀਤੀ 'ਚ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਲੈਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ ਰਹੇ।
ਪਟਿਆ ਵਿਦਿਆਵਨ ਕਾ ਸਦਕਾ ਸਭ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇ।
ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ।
ਦੇਗ ਤੇਗ ਫਤਿਹ ਵਰਦ ਕੀ ਬਾਤ, ਪੰਥ ਕੀ
ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਰਵੇ, ਮੈਂ ਰੱਖਿਆ। ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ। ਉਹ ਨੇਕ ਆਦਮੀ ਸੀ।
ਠੀਕ ਹੈ। ਸ਼ਖਸੀਅਤ ਨਹੀਂ ਸਮਝਦਾ, ਪੂਰੇ ਪੰਥ ਦਾ ਹੀ ਨਹੀਂ, ਮੈਂ ਸਮਝਦਾ ਅਕਾਲੀ ਦਲ ਨਹੀਂ, ਪੂਰੇ Punjab ਦਾ ਇੱਕ ਬਹੁਤ ਵੱਡਾ ਘਾਟਾ ਪੈ ਗਿਆ Punjab ਨੂੰ। ਇਹ ਜਿਹੀ ਸ਼ਖਸੀਅਤਾਂ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਪੰਥ ਤੇ Punjab ਵਾਸਤੇ ਸਮਰਪਿਤ ਕੀਤਾ, ਉਹਨਾਂ ਨੂੰ ਅੱਜ ਸਾਰੇ Punjab ਦੇ ਸਾਰੇ ਵੱਖ-ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦਿੰਦੇ ਆ ਤੇ ਉਮੀਦ ਕਰਦੇ ਆ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਤੇ ਉਹਨਾਂ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ?
ਯਾਦ ਤਾਂ ਬਹੁਤ ਪੁਰਾਣੀ ਸਭ, ਸਾਡਾ ਤਾਂ ਸਾਂਝ ਬਹੁਤ ਰਿਹਾ। ਚੌਧਰੀ ਸਾਹਿਬ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਤੋਂ ਲੈ ਕੇ ਹੁਣ ਤਾਈਂ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਬਾ ਡੂੰਘਾ ਸੰਬੰਧ ਰਿਹਾ। ਮੈਂ ਸਮਝਦਾ ਅੱਜ ਸਾਰੇ ਮਿਲ ਜੁਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਆਪਾਂ ਅਹਿਦ ਲਵਾਂਗੇ।
ਸਾਨੂੰ ਬਹੁਤ ਪੰਥ ਨੂੰ ਨੁਕਸਾਨ ਹੋਇਆ ਹੈ। ਬਹੁਤ ਵਧੀਆ ਸਟੇਟਸਮੈਨ ਸੀਗੇ ਤੇ ਪੰਥ ਦੇ ਨਾਲ ਹਮੇਸ਼ਾ ਰਹੇ ਹੈ। ਮੈਨੂੰ ਬਹੁਤ ਦੁੱਖ ਹੈ ਉਹਨਾਂ ਦਾ।
ਬਹੁਤ ਲੰਬਾ ਸਮਾਂ ਇੱਕ ਆਜ਼ਾਦ ਐਮਐਲਏ ਤੌਰ ਤੇ ਪਹਿਲਾਂ ਜਾਂ ਕਹੀਏ ਸਰਪੰਚ ਤੋਂ ਸ਼ੁਰੂ ਕੀਤੀ ਆਪਦੀ ਰਾਜਨੀਤੀ, ਕਾਲਜ ਦੇ ਪ੍ਰੈਜ਼ੀਡੈਂਟ ਤੋਂ ਐਮਐਲਏ, ਐਮਪੀ, Punjab ਦੀ ਵਜ਼ਾਰਤ ਵਿੱਚ, ਸੈਂਟਰ ਦੀ ਵਜ਼ਾਰਤ ਵਿੱਚ ਬਹੁਤ ਲੰਮਾ ਸਮਾਂ ਉਹਨਾਂ ਨੂੰ ਕੰਮ ਕਰਨ ਦਾ ਮਿਲਿਆ ਤੇ Punjab ਦੇ ਔਰ ਇਹਨਾਂ ਦੇ ਲੋਕਾਂ ਦੀ ਇੱਥੋਂ ਦੀ ਬਹੁਤ ਸੇਵਾ। ਉਹਨਾਂ ਦੇ ਚਲੇ ਜਾਣ ਨਾਲ Punjab ਦੀ ਸਿਆਸਤ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਤਜਰਬੇਕਾਰ ਇਨਸਾਨ ਜਿਨ੍ਹਾਂ ਨੇ ਸਾਰਾ ਕੁਝ ਆਪਣੇ 'ਚ ਹੰਢਾਇਆ ਵੀ ਹੋਵੇ, ਲੋਕਾਂ ਨਾਲ ਵੀ ਵਰਤੇ ਹੋਣ, ਉਹਨਾਂ ਦੀ ਸਿਆਸਤ ਵਿੱਚ ਤਜਰਬੇ ਵਾਲੇ ਲੋਕਾਂ ਦੀ ਬਹੁਤ ਲੋੜ।
ਦੇਖੋ, ਢੀਂਡਸਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਸਮਾਜ ਦੇ, ਕੌਮ ਦੇ, ਪੰਥ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੇਖੇ ਲਾਈ ਆ। ਇੱਕ ਸਧਾਰਨ ਪਰਿਵਾਰ ਦੇ ਵਿੱਚ ਉੱਠ ਕੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਜ਼ੀਰ ਬਣੇ ਅਤੇ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਸੇਵਾਵਾਂ ਨਿਭਾਈਆਂ, ਆਪਣੀ ਔਲਾਦ ਨੂੰ ਚੰਗੀ ਸੇਧ ਦਿੱਤੀ।
ਥੱਲੇ ਕਰ ਲਾ, ਫੇਸ ਨਹੀਂ ਦਿਖਦਾ ਹੈਗਾ ਯਾਰ।
ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ, ਉਹ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜੋ ਆਪਣੀਆਂ ਸੇਵਾਵਾਂ ਨਿਭਾਈਆਂ, ਪੰਜ ਵਾਰ ਐਮਐਲਏ ਰਹੇ, ਉਹ ਮੰਤਰੀ ਰਹੇ ਤੇ ਬਹੁਤ ਵਧੀਆ ਜਿਹੜਾ ਉਹ ਕੰਮ ਕਰ ਰਹੇ ਨੇ ਅਤੇ ਅੱਜ ਹਜ਼ਾਰਾਂ ਦਾ ਜਿਹੜਾ ਇਕੱਠ ਆ ਉਹ ਸਾਬਤ ਕਰਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਸਮਾਜ ਸੇਵਾ ਨੂੰ ਸਮਰਪਿਤ ਸੀ।
ਇਹੋ ਜਿਹੇ ਹਾਲਾਤਾਂ 'ਚ ਉਹਨਾਂ ਦਾ ਤੁਰ ਜਾਣਾ ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਡਾ ਕੁ ਵੱਡਾ?
ਦੇਖੋ, ਉਹਨਾਂ ਦੀ ਆਖਰੀ ਇੱਛਾ ਇਹੀ ਸੀ ਵੀ ਪੰਥ ਇਕੱਠਾ ਹੋਵੇ ਸਾਰਾ, ਹਨਾ, ਵੀ ਇਹ ਪਾਰਟੀ ਫੇਰ ਪੰਥ ਤੇ Punjab ਦੀ ਅਗਵਾਈ ਕਰੇ।
ਤਾਂ ਲੱਗਦਾ ਕਿ ਸਿਧਾਂਤ ਸਿਧਾਂਤਕਾਰ ਦੇ ਤੌਰ ਤੇ ਇੱਕ ਇਨਸਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਚਲੇ ਸਿਧਾਂਤਕਾਰ ਦੇ ਤੌਰ ਤੇ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਜਿਹੜਾ ਨਾਮ ਸੀਗੇ ਸੁਖਦੇਵ ਸਿੰਘ ਢੀਂਡਸਾ।
ਹੈ ਜੀ। ਨਹੀਂ, ਵੱਡਾ ਨੁਕਸਾਨ ਹੋਇਆ, ਵੱਡੇ ਲੀਡਰ ਸੀਗੇ, ਬਾਦਲ ਸਾਹਿਬ ਦੇ ਨਾਲ ਰਹੇ ਨੇ ਉਹ। ਹਾਂਜੀ।
ਢੀਂਡਸਾ ਸੁਖਦੇਵ ਸਿੰਘ ਢੀਂਡਸਾ ਸਾਹਿਬ ਬੜੀ ਅਜ਼ੀਮ ਸ਼ਖਸੀਅਤ ਸਨ।
ਅੱਜ ਉਹਨਾਂ ਦੇ ਭੋਗ ਉੱਤੇ ਅਸੀਂ ਸਾਰੇ ਇਕੱਤਰਿਤ ਹੋਏ ਹਾਂ। ਸਾਰੇ Punjab ਨੂੰ ਉਹਨਾਂ ਤੇ ਮਾਣ ਸੀ ਤੇ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੀ ਉਹ ਸ਼ਖਸੀਅਤ ਸਨ, ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ ਐਕਸ ਐਮਐਲਏ ਸਾਹਿਬ, ਰਾਜਾ ਬੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ, ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਢੀਂਡਸਾ ਸਾਹਿਬ ਬਾਰੇ ਕੁਝ ਕਹਿਣਾ ਚਾਹੋਗੇ?
ਆ ਸਾਰਾ ਕੁਝ ਉਹੀ।